ਸੰਗਤਾਂ ਨੂੰ ਸਤਿ ਸ੍ਰੀ ਅਕਾਲ। ਮੱਝ ਦੇ ਦਿਨ ਪੂਰੇ ਨੇ। ਸਹੀ ਗੱਲ ਹੈ, ਜੇ ਆਪਾਂ ਇੱਥੇ ਵੇਟ ਕਰਦੇ ਆ ਨਾ, ਫਿਰ ਕਟਰੂ ਨੂੰ ਔਰ ਸੌਰ ਹੋ ਸਕਦੀ ਹੈ, ਮਰ ਸਕਦਾ ਕਈ ਵਾਰ।
ਓਕੇ।
ਤੇ ਕਈ ਵਾਰੀ ਜੇ ਉੱਥੋਂ ਨਾ ਟੁੱਟੇ ਤੇ ਆਹ ਮਾਸ ਅੰਦਰੋਂ ਟੁੱਟ ਜੇ ਤਾਂ ਇੱਥੇ ਹਰਨੀਆਂ ਹੋ ਜਾਂਦੀਆਂ। ਸਾਰੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ। ਮੱਝ ਦੇ ਦਿਨ ਪੂਰੇ ਨੇ ਤੇ ਜਿਹੜਾ ਕਟਰੂ ਆ ਬਹੁਤ ਡੂੰਘੇ ਆ, ਆਪ ਤੋਂ ਸੂਣ ਦੀ ਕੋਈ ਗੱਲਬਾਤ ਲੱਗ ਨਹੀਂ ਰਹੀ। ਸਮੱਸਿਆ ਚ ਹੈ ਪੂਰੀ ਮੱਝ, ਦਰਦ ਹੋ ਰਿਹਾ ਪੂਰਾ। ਤੇ ਅੰਦਰ ਰੱਸੀਆਂ ਪਾ ਕੇ ਬੱਚੇ ਨੂੰ ਕੱਢਾਂਗੇ ਤੇ ਤੁਹਾਡੇ ਨਾਲ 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 ਗੱਲ ਕਰਦੇ ਰਹਾਂਗੇ ਵੀ ਕੀ ਦਿੱਕਤ ਹੈ। ਦਿਨ ਪੂਰੇ ਨੇ ਮੱਝ ਦੇ। ਚੌਥੇ ਸੂਏ ਮੱਝ, ਲਾ ਵੀ ਪੂਰਾ ਵਧੀਆ ਰੱਖਿਆ। ਚੌਥੇ ਸੂਏ ਮੱਝ ਤੰਦਰੁਸਤ ਹੈ ਤੇ 2 ਘੰਟੇ ਤੋਂ ਦਰਦ ਮਹਿਸੂਸ ਕਰ ਰਹੀ ਹੈ। ਜੇਕਰ ਇੱਥੇ ਆਪਾਂ ਥੋੜਾ ਜਿਹਾ ਅੱਗੇ ਟਾਈਮ ਲੰਘਾ ਦਈਏ ਵੀ ਆਪ ਤੋਂ ਸੂਪੂ ਮੱਝ, ਤਾਂ ਕਈ ਵਾਰੀ ਕੀ ਆ, ਮਟਾਂਡੀ ਫੁੱਟ ਕੇ ਅੰਦਰ ਮੂੰਹ 'ਚ ਪਾਣੀ ਪੈਣ ਲੱਗ ਜਾਂਦਾ, ਤਾਂ ਉਸ ਚੀਜ਼ 'ਚ ਬੱਚੇ ਨੂੰ ਔਰ ਸੌਰ ਹੋ ਜਾਂਦੀ ਹੈ। ਬੱਚਾ ਕਈ ਵਾਰੀ ਮਰ ਜਾਂਦਾ ਹੁੰਦਾ, ਅੰਦਰ ਪਾਣੀ ਪੈ ਜਾਂਦਾ। ਕੁਦਰਤ ਵੱਲੋਂ ਇਹ ਹੁੰਦਾ ਵੀ ਪਹਿਲਾਂ ਕਟਰੂ ਹੈ ਜਿਹੜਾ ਮਟਾਂਡੀ ਦੇ ਵਿੱਚ ਹੀ ਹੁੰਦਾ, ਪਾਣੀ ਦੇ ਵਿੱਚ ਤੈਰ ਰਿਹਾ ਹੁੰਦਾ, ਤੇ ਜਦੋਂ ਫੁੱਟ ਜਾਂਦੀ ਹੈ ਤਾਂ ਉਹ ਪਾਣੀ ਮੂੰਹ 'ਚ ਪੈਣ ਲੱਗ ਜਾਂਦਾ ਹੁੰਦਾ। ਤੇ ਹੁਣ ਕਰਦੇ ਹਾਂ ਸਵਾਉਣ ਦੀ ਤਿਆਰੀ। ਬਸ ਬਈ। ਕਦੋਂ ਕੁ ਦੀ ਸੂਰੀ ਹੈ ਮੱਝ? ਦੁਪਹਿਰ ਦੀ? ਅੱਛਾ, ਕੈ ਘੰਟੇ ਹੋ ਗਏ?
2 ਘੰਟੇ ਹੋਏ ਨੇ, 4 ਵਜੇ।
ਲੈ ਵੀ ਰੱਸੀਆਂ ਲੈ, ਰੱਸੀਆਂ ਪਾਵਾਂਗੇ।
ਉਹ ਬੜੇ ਜ਼ੋਰ ਮਾਰਦੇ, ਪਰ ਰਾਤ ਲੱਗ ਰਿਹਾ ਮੈਡਮ ਕਿਤੇ ਹੋਰ।
ਸਹੀ ਗੱਲ ਹੈ, ਜੇ ਆਪਾਂ ਇੱਥੇ ਵੇਟ ਕਰਦੇ ਆ ਨਾ, ਫਿਰ ਕਟਰੂ ਨੂੰ ਔਰ ਸੌਰ ਹੋ ਸਕਦੀ ਹੈ, ਮਰ ਸਕਦਾ। ਕਈ ਵਾਰੀ ਪਾਣੀ ਪੈ ਜਾਂਦਾ, ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਫੇਫੜਿਆਂ 'ਚ ਵਗ ਜਾਂਦਾ। ਲਾ ਫੜੀ ਕਰਾ। ਮਾਟੀ ਇੱਧਰ ਆ। ਫੜੀ ਕਰਾ। ਥੋੜਾ ਜਿਹਾ ਸਹਾਰਾ ਰੱਖੀ, ਜ਼ਿਆਦੇ ਨਾ ਖਿੱਚੀ। ਬਹੁਤ ਡੂੰਘੇ ਹੋਇਆ ਪਿਆ ਬੱਚਾ ਹੈਂ, ਬਹੁਤ ਡੂੰਘੇ ਆ। ਡੂੰਘੇ ਹੋਣ ਕਰਕੇ ਨਹੀਂ ਸੂਰੀ ਇਹ। ਬੱਚਾ ਜਿਹੜਾ ਬਹੁਤ ਡੂੰਘੇ ਹੋਇਆ ਪਿਆ, ਡੂੰਘੇ ਵੱਡੀ ਆ ਮੱਝ, ਢਿੱਡ ਭਾਰੀ ਹੋਣ ਕਰਕੇ ਨਾ ਬੱਚਾ ਢਿੱਡ 'ਚ ਡਿੱਗਿਆ ਪਿਆ। ਮੱਝ ਦਾ ਪੂਰਾ ਫੌ ਹੀ ਨਹੀਂ ਪੈ ਰਿਹਾ ਸੂਣ ਦਾ, ਬੱਚਾ ਬਾਹਰੇ ਆਉਣ ਦਾ। ਬੱਚਾ ਡੂੰਘੇ, ਫੌ ਨਾ ਪੈਣ ਕਰਕੇ ਸੂ ਨਹੀਂ ਰਹੀ, ਦਰਦ ਮਹਿਸੂਸ ਹੋਣ ਲੱਗ ਰਿਹਾ।
ਇਹਨਾਂ ਦਾ ਕਹਿਣਾ ਕਿ ਕੋਚ ਸਾਹਿਬ ਬੈਠੇ ਨੇ ਓਏ।
ਸਾਰੇ ਜਾਣਦੇ ਨੇ ਮੁੰਡੇ ਨੂੰ। ਲੈ ਫੜਾਈ ਰੱਸੀ ਦੂਜੀ। ਜਾਣਦਾ ਕੌਣ ਨਹੀਂ ਇਹਨੂੰ? ਕਿ ਨਹੀਂ, ਕਿਉਂ ਮਾਟੀ? ਸਾਰੇ ਜਾਣਦੇ ਨੇ ਤੈਨੂੰ।
ਜਿਹੜਾ ਦੇਖਿਆ ਕਹਿੰਦੇ ਭੈਣ ਦਾ ਕਬੱਡੀ ਕੋਚ ਬੈਠਾ
ਸਹੀ ਗੱਲ ਹੈ। ਲਓ, ਉਹ ਕੋਚ ਨੂੰ ਬੁਲਾਓ ਕਰਾਂ ਜਿਹੜਾ ਕਹਿੰਦਾ ਖਿੱਚੂੰਗਾ ਮੈਂ।
ਉਹਦਾ।
ਆ ਜਾ, ਆ ਜਾ, ਖਿੱਚ ਰੱਸੀ।
ਸਾਰਾ ਗੋਡੇ ਗਾਡੇ ਨਾਲ ਲੱਗੇ ਦਾ। ਉਹਦਾ ਨਾਲ ਕੋਲ ਪੂਰੀ ਉਹਦਾ ਨਾਲ ਦੇ ਗੋਡੇ ਜਾਂਦੇ।
ਹੈਂ?
ਭਗਤ ਨੂੰ ਭਾਂ ਵੇਲਾ ਕਰਾ।
ਲੈ ਖਿੱਚ ਮਾਟੀ, ਆ ਜਾ ਯਾਰ। ਆ ਜਾਓ ਕਰਾਂ।
ਆ ਜਾਓ ਬਈ, ਆ ਜਾਓ।
ਦੇਖੀਏ ਜ਼ੋਰ ਤੁਹਾਡਾ। ਆ ਜਾ ਓਏ। ਕਹਿੰਨੀ ਆ ਫੜ ਪੂੰਛ।
ਦੋ ਰੱਸੀਆਂ, ਆਹ ਦੋ ਆ ਵੀ ਰੱਸੀਆਂ।
ਹਾਂ, ਖਿੱਚ, ਖਿੱਚ।
ਤੇਰੇ ਸਰਗੇ ਮਾਂ।
ਖਿੱਚੋ, ਖਿੱਚੋ। ਆ ਜਾ, ਖਿਚਾ ਦੇ ਮਾੜਾ ਜਿਹਾ ਯਾਰ, ਨਾਲ ਲੱਗ ਕੇ। ਹੈਂ? ਖਿਚਾ, ਖਿਚਾ, ਖਿੱਚੋ, ਖਿੱਚੋ, ਖਿੱਚੋ। ਫੜ ਜਾ, ਲਵੇ ਲੱਗ ਜਾਂਦੇ ਹਜੇ। ਖਿੱਚੋ, ਖਿੱਚੋ। ਸਹਿੰਦਾ ਸਹਿੰਦਾ ਜਿਹਾ ਖਿੱਚ ਲਓ ਖੋਚ ਕੇ।
ਕੋਈ ਨੀ,
ਲਾਓ ਜ਼ੋਰ ਲਾਓ।
ਲੈ ਭਾਈ, ਕੀ ਜਾਂਦੇ ਨੇ?
ਪਿਆਰ ਨਾਲ ਖਿੱਚ ਲਓ ਕਰਾਂ। ਮਾਟੀ ਜਿਆਦਾ ਕਾਹਨੂੰ ਲਪੇਟਦਾ ਯਾਰ ਫਿਰ। ਔਰ ਖਿੱਚੋ ਪਿਆਰ ਜੀ ਨਾਲ। ਹੈਂ, ਖਿੱਚੋ ਲਾ ਕੇ ਜ਼ੋਰ ਮਾਟੀ।
ਲੱਗਦਾ ਮੈਂ ਦਾ।
ਹੈਂ?
ਮੈਂ ਝੋਟਾ ਖਿੱਚੋ ਜਰਾ। ਫੇਰ ਆ ਗਿਆ।
ਮਾਟੀ ਕੋਚ ਰਿਹਾ ਯਾਰ ਤੂੰ।
ਖਿੱਚ ਲਓ ਹੁਣ।
ਹੈਂ?
ਐਂ ਕਹਿੰਦਾ ਖਿੱਚ ਲਓ।
ਖਿੱਚੋ ਹੇਠਾਂ ਨੂੰ ਹੋ ਕੇ। ਸੂ ਪੈਂਦੀ ਆਪਦੇ ਆਪ।
ਜਦੋਂ ਸਾਡੇ ਹੱਥ ਪੈਣ।
ਇੱਧਰ ਹੋ ਕੇ ਆ ਜਾ, ਇੱਧਰ ਆ ਗਿਆ।
ਫੇਰ ਨਹੀਂ ਛੱਡਦੇ।
ਉਹ ਇੱਧਰ ਆ ਜਾ। ਇੱਧਰ ਹੋ ਕੇ ਖਿੱਚ ਮਾਟੀ, ਮਾਟੀ ਖਿੱਚੀ।
ਇਹ ਲੈ।
ਗਿਆਨੀ ਇੱਧਰ ਪੂੰਛ ਰੱਖ।
ਫੇਰ ਸਿੱਧਾ ਹੋਣਾ। ਖਿੱਚੋ। ਕੀ ਕਰੇਗਾ?
ਖਿੱਚੋ, ਖਿੱਚੋ ਮਾਟੀ। ਲਾ ਜ਼ੋਰ ਤੇਰਾ, ਜ਼ੋਰ ਕਾ ਦੇਖਣਾ ਮਾਟੀ। ਕੋਚ ਵਾਲਾ ਤੇਰਾ।
ਆ ਗਿਆ ਫਿਰ ਤੇ।
ਲਾਓ, ਲਾਓ, ਥੋੜਾ ਜਿਹਾ ਜ਼ੋਰ ਲਾਓ। ਉੱਪਰ ਹੋ ਕੇ ਸਿੱਧਾ ਜਾ ਕੇ ਖਿੱਚੋ ਮਾਟੀ, ਖੜਾ ਹੋ ਕੇ। ਉਧਰ, ਉਧਰ ਹੋ ਜਾਓ ਉੱਥੇ ਜੀ। ਖਿੱਚੋ, ਖਿੱਚੋ।
ਇਕੱਠਾ ਲਾਈ ਆਪਾਂ, ਅੱਡੋ ਅੱਡ ਲਾਈ ਜਾਂਦੇ ਆ। ਲੈ। ਇਹ ਲਓ।
ਲਾਓ ਜ਼ੋਰ। ਹੈਂ? ਖਿੱਚੋ, ਖਿੱਚੋ ਕਰ। ਬੋਚ ਕੇ ਫੜ ਲਿਓ, ਫੜ ਲਿਓ ਸਾਰਾ ਦੀ। ਝੋਟਾ, ਝੋਟਾ, ਕੱਟੀ ਆ, ਕੱਟੀ। ਕੱਟਾ, ਕੱਟਾ। ਕੱਟਾ।
ਚੱਲ ਵਧੀਆ ਹੋ ਗਿਆ, ਦਿਨੇ ਦਿਨੇ ਸੂ ਪਈ ਮੱਝ, ਹੈ ਨਾ ਜੀ? ਖਿੱਚੋ ਗਰਮ, ਅੱਗੇ ਅੱਗੇ ਕਰੋ ਮੱਝ ਦੇ, ਚੱਟ ਲੂਗੀ ਮੱਝ। ਲਵੇ ਲਾ ਦੋ, ਲਵੇ ਲਾ ਦੋ, ਲਵੇ। ਆਈਂ ਇੱਥੇ ਮਾੜਾ ਜਿਹਾ। ਮਾਟੀ, ਇੱਕ ਹੋਰ ਜਾਣਕਾਰੀ ਦਈਏ ਤੈਨੂੰ। ਕਰੀਂ ਲੱਤਾਂ ਚੌੜੀਆਂ ਤੇ ਕੱਟੇ ਦੀਆਂ। ਆਈ ਨਹੀਂ, ਧੁੰਨ ਦੇਖਣੀ ਹੈ, ਧੁੰਨ। ਜਿਹੜੀ ਆਹ ਧੁੰਨ ਆ ਨਾ ਇਹ ਖੜੀ, ਆਹ ਧੁੰਨ ਰਾਹੀਂ ਜਾਂਦਾ ਇਹਨੂੰ ਖਾਣਾ ਪੀਣਾ ਸਾਰਾ।
ਅੱਛਾ ਜੀ।
ਲਹੂ ਦੇ ਸਰਕਲ ਰਾਹੀਂ, ਲਹੂ ਦਾ ਸਰਕਲ ਇਹਨੂੰ ਜਾਂਦਾ ਹੈ।
ਓਕੇ ਜੀ।
ਤੇ ਕਈ ਵਾਰੀ ਜੇ ਉੱਥੋਂ ਨਾ ਟੁੱਟੇ ਤੇ ਆਹ ਮਾਸ ਅੰਦਰੋਂ ਟੁੱਟ ਜੇ ਤਾਂ ਇੱਥੇ ਹਰਨੀਆਂ ਹੋ ਜਾਂਦੀਆਂ ਨੇ। ਕੱਟੇ ਦੀ ਧੁੰਨ ਜੀ ਨਹੀਂ ਸੁੱਜ ਜਾਂਦੀ?
ਹਾਂਜੀ, ਹਾਂਜੀ।
ਕਈ ਵਾਰੀ ਤਾਂ ਪੀਕ ਭਰ ਜਾਂਦੀ ਉਹ 'ਚ।
ਠੀਕ ਹੈ ਜੀ।
ਜਿੱਦਾਂ ਮਤਲਬ ਇੱਥੇ ਸੋਜ ਹੋ ਜੇ, ਤਾਂ ਉੱਥੇ ਪੀਕ ਭਰ ਜਾਂਦੀ ਹੈ।
ਸੋਜ ਹੋ ਜੇ।
ਜੇ ਕਈ ਵਾਰੀ ਅੰਦਰੋਂ ਮਾਸ ਟੁੱਟ ਜੇ, ਗੈਪ ਰਹਿ ਜੇ, ਤੇ ਉੱਥੇ ਹਰਨੀਆਂ ਹੋ ਜਾਂਦੀਆਂ ਨੇ। ਫੁੱਲ ਜੀ ਨਹੀਂ ਜਾਂਦੀ?
ਫੁੱਲ ਜਾਂਦੀ,
ਹਾਂ, ਇੱਥੇ ਜਾਂਦੀ ਹੈ।
ਠੀਕ ਹੈ ਜੀ।
ਕਈ ਕਹਿੰਦੇ ਨੇ ਵੀ ਮਤਲਬ ਜੇ ਆਪਾਂ ਲਾਸਟ ਮਹੀਨੇ ਪਸ਼ੂ ਨੂੰ ਖੁਰਾਕ ਪਾ ਦਈਏ ਵੀ ਕਟਰੂ ਭਰ ਤੇ ਸੁੱਖ ਸ਼ਾਂਤੀ ਨਾਲ ਕੱਟਾ ਆ ਗਿਆ। ਮੱਝ ਚੱਟਣ ਵੀ ਲੱਗ ਰਹੀ ਹੈ, ਚੱਟਣਾ ਜ਼ਰੂਰੀ ਹੁੰਦਾ ਹੈ ਕਟਰੂ। ਕਟਰੂ ਚੱਟ ਲੇ ਮੱਝ ਤਾਂ ਐਂ ਸਮਝ ਲੈ ਵੀ ਪਾਰ ਆ ਕੰਮ। ਕਈ ਵਾਰੀ ਜੇ ਮਤਲਬ ਪਹਿਲੇ ਸੂਏ ਵਾਲੀ ਮੱਝ ਕਟਰੂ ਨਾ ਚੱਟੇ ਤਾਂ ਭੁੱਲ ਜਾਂਦੀਆਂ ਨੇ, ਸੂਆ ਖਰਾਬ ਹੋ ਜਾਂਦਾ ਹੈ। ਹੈਂ?
ਇਹ ਡਰੈਸਿੰਗ ਕਰਦੀ ਹੈ।